ਹਾਂ ਸਰ, ਸਵੇਰੇ ਇੱਥੇ ਸਵਾ ਕੁ ਚਾਰ, 4:45 ਦਾ ਟਾਈਮ ਹੋਏਗਾ। ਉਸ ਟਾਈਮ ਤੁਹਾਨੂੰ ਪਤਾ ਹੈ ਸਾਰੇ ਜੈਂਟਸ ਵਗੈਰਾ ਤਾਂ ਗੁਰਦੁਆਰੇ ਗਏ ਹੁੰਦੇ ਆ। ਸਵੇਰੇ ਅੰਮ੍ਰਿਤ ਵੇਲੇ ਦਾ ਟਾਈਮ ਹੁੰਦਾ, ਲੇਡੀਜ਼ ਆ ਅਸੀਂ, ਬੱਚੇ ਨੇ, ਘਰ ਕੋਈ ਨਹੀਂ ਆ, ਮਾਤਾ ਜੀ ਸਨ ਬਾਹਰ। ਇਹਨਾਂ ਨੂੰ ਪਹਿਲੀ ਗੱਲ ਤਾਂ ਪੰਜਾਬ ਪੁਲਿਸ ਦਾ ਹੱਕ ਹੀ ਨਹੀਂ ਬਣਦਾ ਸਰ ਕਿ ਸਾਡੇ ਘਰ ਦੀਵਾਰ ਟੱਪ ਕੇ ਉਹ ਲੋਕ ਦੇ ਵਿੱਚ ਆਣ। ਆ ਕੇ ਉਹਨਾਂ ਨੇ ਸਾਡੇ ਘਰੋਂ ਹੀ ਉੱਥੇ ਬਾਹਰ ਸਫਾਈ ਵਾਲਾ ਪਿਆ ਹੋਇਆ ਸੀ, ਉਹਦੇ ਵਿੱਚੋਂ ਡੰਡਾ ਉਠਾਇਆ, ਡੰਡਾ ਲੈ ਕੇ ਉਹ ਅੱਗੇ ਆਏ ਨੇ, ਫਿਰ ਉਹਨਾਂ ਨੇ ਮਾਤਾ ਨੂੰ ਪੁੱਛਿਆ। ਇਸ ਤਰ੍ਹਾਂ ਸਰ ਹੱਕ ਹੀ ਨਹੀਂ ਬਣਦਾ ਸੀ ਉਹਨਾਂ ਦਾ ਆਉਣ ਦਾ। ਦੂਜੀ ਗੱਲ ਸਰ, ਸਾਡੇ ਘਰ ਅਸੀਂ ਖੁਦ ਅਸੀਂ ਡਰੇ ਪਏ ਹਾਂ ਸਵੇਰ ਦੇ, ਬੱਚੇ ਵੀ ਡਰੇ ਪਏ ਨੇ, ਸਾਡਾ ਕੋਈ ਬੱਚਾ ਸਕੂਲ ਵੀ ਨਹੀਂ ਗਿਆ।
एमएलए जो हैं, जो पठान माजरा जी हैं, वो आपके रिश्तेदार हैं जी?
ਹਾਂਜੀ, ਹਾਂਜੀ ਸਰ, ਰਿਸ਼ਤੇਦਾਰ ਨਾਰਮਲੀ ਸਰ, ਰਿਸ਼ਤੇਦਾਰ ਤਾਂ ਰਿਸ਼ਤੇਦਾਰ ਕੋਲ ਆਏਗਾ ਹੀ ਸਰ।
कल आए थे जी?
ਹਾਂਜੀ, ਉਹ ਤਾਂ ਪਹਿਲਾਂ ਹੀ ਆਏ ਹੋਏ ਸੀ, ਅੱਗੇ ਗਏ ਹੋਏ ਸੀ, ਅੱਗੋਂ ਆ ਗਏ ਸੀ ਸਰ।
ऐसा तो नहीं कि वो छुपने आए हो?
ਨਾ ਨਾ ਸਰ, ਐਵੇਂ ਦੀ ਕੋਈ ਗੱਲ ਨਹੀਂ। ਅੱਗੇ ਪਿੱਛੇ ਸਰ ਸਾਰੇ ਪਿੰਡ ਨੂੰ ਪਤਾ ਹੈ, ਖੜੇ ਨੇ ਵੀਰ ਜੀ ਹੁਣੀ, ਉਹ ਤੇ ਆਉਂਦੇ ਹੀ ਰਹਿੰਦੇ ਨੇ ਸਰ।
तो जैसे ही पुलिस आई तो लाडी जी उनको ले गए यहाँ से, निकल गए यहाँ से?
ਨਹੀਂ ਨਹੀਂ, ਲਾਡੀ ਭਾਜੀ ਵਾਰੀ ਤੇ ਪਹਿਲਾਂ ਹੀ ਇੱਥੇ ਹੀ ਰਹੇ ਨੇ, ਪੁੱਛ ਲਓ, ਆ ਸਾਰੇ ਬੰਦਿਆਂ ਦੇ ਨਾਲ ਹੀ ਤੇ ਹੈ ਸੀ ਉਹ। ਉਹ ਤਾਂ ਬਾਅਦ ਚੋਂ ਸਭ ਦੇ ਸਾਹਮਣੇ ਤਿਆਰ ਹੋ ਕੇ ਗਏ ਨੇ, ਸਭ ਦੇ ਸਾਹਮਣੇ ਨਿਕਲੇ ਨੇ।
साहब नहीं मिले उनको पुलिस?
ਨਹੀਂ ਨਹੀਂ ਸਰ।
तो किस समय पहुंचे थे पुलिस वाले यहाँ पर?
ਹਾਂਜੀ, ਹਾਂਜੀ।
ਐਮਐਲਏ ਸਾਹਿਬ।
ਐਮਐਲਏ ਸਾਹਿਬ ਇੱਥੇ ਹੀ ਸੀ ਜਦੋਂ ਪੁਲਿਸ ਆਈ ਉਹਨਾਂ ਦੀ।
अच्छा, लेके नहीं गए उनको?
ਕੋਲ ਹੀ ਸੀ, ਹਾਂਜੀ।
कोई गोली तो नहीं चलाई आप लोगों?
ਨਹੀਂ ਨਹੀਂ ਸਰ, ਕੋਈ ਸਾਡੇ ਕੋਲ ਕੋਈ ਗੋਲੀ ਨਹੀਂ, ਅਸੀਂ ਤੇ ਖੁਦ ਡਰੇ ਪਏ ਹਾਂ ਸਰ, ਸਾਡੇ ਬੱਚੇ ਵੀ ਨੇ, ਵੇਖ ਲਓ ਸਾਹਮਣੇ। ਕੋਈ ਗੋਲੀ ਵਾਲੀ ਗੱਲ ਨਹੀਂ। ਪਾਣੀ ਧਾਣੀ ਪਿਆਇਆ, ਚਾਹ ਪਿਆਈ ਹੈ ਸਭ ਨੂੰ। ਨਹੀਂ ਸਰ, ਲੰਗਰ ਛਕ ਕੇ ਗਏ ਨੇ, ਸਬਜ਼ੀ ਰੋਟੀ ਬਣੀ ਪਈ ਹੈ, ਸਭ ਨੂੰ
ਐਮਐਲਏ ਸਾਹਿਬ ਨੂੰ ਮਿਲੇ ਨੇ, ਐਸਐਸਪੀ ਸਾਹਿਬ ਨਾਲ ਗੱਲ ਹੋਈ ਹੈ।
आप बताएं, क्या मामला था लाडी प्रधान के?
ਮਾਮਲਾ ਇਹ ਸੀ ਜੀ, ਪੰਜਾਬ ਪੁਲਿਸ ਆਈ ਏ, ਲੋਕ ਲੰਘ ਕੇ ਆਈ ਏ, ਗੇਟ ਟੱਪ ਕੇ ਆਈ ਏ। ਅੱਗੇ ਐਮਐਲਏ ਸਾਹਿਬ ਇੱਥੇ ਸੁੱਤੇ ਸਨ, ਉਹਨਾਂ ਦਾ ਆ ਕੇ ਘੇਰਾ ਕਰ ਲਿਆ। ਘੇਰਾ ਕਰਨ ਤੋਂ ਬਾਅਦ ਐਮਐਲਏ ਸਾਹਿਬ ਨੇ ਗੱਲ ਕੀਤੀ ਏ, ਲਾਡੀ ਨੇ ਵੀ, ਪ੍ਰਧਾਨ ਜੀ ਨੇ, ਸਾਡੇ ਸਰਪੰਚ ਸਾਹਿਬ ਨੇ, ਤੇ ਉਹਨਾਂ ਵੀ ਗੱਲ ਕੀਤੀ। ਗੱਲ ਕਰਨ ਤੋਂ ਬਾਅਦ ਲੰਗਰ ਪੱਕਿਆ, ਲੰਗਰ ਛਕਾਇਆ ਗਿਆ ਪੰਜਾਬ ਪੁਲਿਸ ਨੂੰ। ਲੰਗਰ ਛਕਾਉਣ ਤੋਂ ਬਾਅਦ ਪੰਜਾਬ ਪੁਲਿਸ ਨੇ ਆਪ ਜਿਹੜੀ ਗੱਲ ਕਰਕੇ ਤੇ ਉਹਨਾਂ ਨੂੰ ਗਏ ਨੇ। ਲਾਡੀ ਅਲੱਗ ਗੱਡੀ 'ਚ ਗਿਆ ਹੈ, ਐਮਐਲਏ ਸਾਹਿਬ ਅਲੱਗ ਗੱਡੀ 'ਚ ਗਏ ਨੇ। ਕੋਈ ਇੱਥੇ ਗੋਲੀ ਨਹੀਂ ਚੱਲੀ ਜੀ।
उनको लेके जा रही थी और वो रास्ते
ਸਰ, ਇੱਥੇ ਲੰਗਰ ਛਕਿਆ ਜੀ, ਕੋਈ ਭੱਜਣ ਵਾਲੀ ਗੱਲ ਨਹੀਂ। ਪਿੰਡ ਸਾਰਾ ਗਵਾਹ ਹੈ, ਸਾਰੇ ਕੈਮਰੇ ਨੇ, ਗਲੀਆਂ 'ਚ ਕੈਮਰੇ ਨੇ। ਜੇ ਪੰਜਾਬ ਪੁਲਿਸ ਨਾਲ ਗੱਲ ਹੋ ਗਈ ਏ, ਐਮਐਲਏ ਸਾਹਿਬ ਨੇ ਖੁਦ ਗੱਲ ਕਰਕੇ ਖੁਦ ਗਏ ਨੇ। ਇਹ ਨਹੀਂ ਨਹੀਂ ਸਰ, ਕੋਈ ਘਾਇਲ ਨਹੀਂ ਹੋਇਆ, ਕੋਈ ਗੱਲ ਨਹੀਂ।
ਪਤਾ तो नहीं हुआ पंजाब पुलिस के रास्ते कोई घायल हुआ हो?
ਚਾਹ ਵੀ ਪੀਤੀ ਹੈ, ਲੰਗਰ ਵੀ ਛਕਿਆ, ਸਾਰੇ ਗੱਲ ਐਨ ਸਹਿਮਤੀ ਨਾਲ ਇੱਥੋਂ ਬਾਹਰ ਗਏ ਨੇ। ਉਸ ਤੋਂ ਬਾਅਦ ਕੋਈ ਦਿੱਕਤ ਨਹੀਂ, ਉਹ ਆਪਣੀ ਗੱਡੀ ਚਲੇ ਗਏ ਨੇ, ਉਹ ਆਪਣੀ ਚਲੇ ਗਏ ਨੇ। ਇੱਕ ਗੱਡੀ ਫੋਰਚੂਨਰ ਹੈ ਜਿਹੜੀ ਪੰਜਾਬ ਪੁਲਿਸ ਵਾਲੇ ਲੈ ਗਏ ਨੇ, ਉਹਦੇ ਨਾਲ ਬੰਦੇ ਸਨ। ਐਮਐਲਏ ਸਾਹਿਬ ਨੂੰ ਇਹ ਨਹੀਂ ਪਤਾ ਉਹਨਾਂ ਕਿੱਧਰ ਭੇਜਿਆ, ਕਿੱਧਰ ਨਹੀਂ ਭੇਜਿਆ, ਨਾ ਲਾਡੀ ਜੀ ਦਾ ਵੀ ਬੰਦ ਹੈ, ਹੁਣ ਇਹ ਨਹੀਂ ਪਤਾ ਪੰਜਾਬ ਪੁਲਿਸ ਲੈ ਗਈ ਚੁੱਕੀ ਹੈ ਕਿ ਇੱਥੋਂ ਸਹਿਮਤੀ ਨਾਲ ਗਏ ਨੇ ਘਰੋਂ।
लाडी जी का भी नंबर बंद जा रहा है।
ਹੁਣ ਸਾਨੂੰ ਕੋਈ ਪਤਾ ਨਹੀਂ ਨਾ ਜੀ, ਕੋਈ ਕੈਮਰੇ ਸਾਰੇ ਝੂਠੀ ਗੱਲ ਹੈ ਜੀ, ਇੱਕ ਦਬਾਅ ਬਣਾਇਆ ਜਾ ਰਿਹਾ।
ਸਭ ਦੇ ਸਾਹਮਣੇ ਹੀ ਤੇ ਨਿਕਲੇ ਨੇ ਇੱਥੋਂ, ਇਕੱਠੇ ਹੀ ਤੇ ਗਏ ਨੇ। ਔਰ ਸਿੱਧੇ ਉਹ ਉੱਤੇ ਐਮਐਲਏ ਸਾਹਿਬ ਸਨ, ਸਿੱਧੇ ਉਹਨਾਂ ਦੇ ਕੋਲ ਹੀ ਤੇ ਪੁਲਿਸ ਚਲੀ ਗਈ ਹੈ। ਸਾਡੇ ਨਾਲ, ਫੈਮਿਲੀ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ, ਸਿੱਧੇ ਉੱਪਰ ਹੀ ਤੇ ਉਹਨਾਂ ਦੇ ਕੋਲ ਗਏ ਨੇ ਉਹ।
क्या मामला है?
ਸਿੱਧੇ ਉਹਨਾਂ ਜਾ ਕੇ ਉਹਨਾਂ ਨੂੰ ਰਾਉਂਡ ਅਪ ਕਰ ਲਿਆ।
आपस में तनातनी हो रही है कोई
ਨਹੀਂ ਨਹੀਂ ਸਰ, ਸਰ ਇਸ ਗੱਲ ਦਾ, ਇਸ ਬਾਰੇ ਚ ਮੈਨੂੰ ਨਹੀਂ ਪਤਾ, ਉਹਨਾਂ ਦਾ ਆਪਣਾ ਕੋਈ ਪੰਜਾਬ ਦਾ ਮੈਟਰ ਹੈ, ਉਹਨਾਂ ਦਾ ਆਪਣਾ ਮਾਮਲਾ ਹੈ, ਉਹ
कोई बता रहे हैं कि उन्होंने कोई बयान भी दिया था और कोई रेप का पुराना मामला चल रहा था उसमें।
ਨਹੀਂ ਨਹੀਂ ਸਰ, ਉਸ ਬਾਰੇ ਕੋਈ ਪਤਾ ਨਹੀਂ ਸਾਨੂੰ। ਵੇਖੋ ਸਰ, ਅਸੀਂ ਤੇ ਜਿਵੇਂ ਟਰੀਟ ਰਿਸ਼ਤੇਦਾਰ, ਸਰ, ਤੁਹਾਡਾ ਕੋਈ ਰਿਲੇਟਿਵ ਆਏਗਾ, ਤੁਸੀਂ ਉਹਨੂੰ ਰਿਲੇਟਿਵ ਦੀ ਤਰ੍ਹਾਂ ਟਰੀਟ ਕਰੋਗੇ, ਉਸ ਤੋਂ ਉਸ ਦੀ ਹਿਸਟਰੀ ਨਹੀਂ ਪੁੱਛੋਗੇ ਕਦੀ ਵੀ।
तो गेट खड़खड़ाया है पुलिस ने?
ਨੋ, ਨੋ ਸਰ, ਨਹੀਂ ਖੜਕਾਇਆ। ਇਹ ਵੇਖੋ ਕਿੰਨੀ ਕਿੰਨੀ ਗਲਤ ਉਹਨਾਂ ਦੀ ਰਾਜਨੀਤੀ ਹੈ ਔਰ ਕਿੰਨੀ ਗਲਤ ਗੱਲ ਹੈ ਕਿ ਉਸ ਟਾਈਮ ਲੇਡੀਜ਼ ਘਰ ਨੇ ਕੱਲੀਆਂ, ਸਵੇਰ ਸਵੇਰ ਦਾ ਟਾਈਮ ਹੈ ਔਰ ਉਹ ਦੀਵਾਰ ਟੱਪ ਕੇ ਸਾਡੇ ਘਰ ਆਏ ਨੇ।
ਇੱਕ ਇੱਕ ਕਮਰੇ ਤੋਂ ਕਮਰੇ 'ਚ
ਪਹਿਲਾਂ ਸਾਡੇ ਪੜੋਸੀਆਂ ਦੇ ਘਰ ਵੜੇ ਨੇ ਉਹਨਾਂ, ਫਿਰ ਉਧਰੋਂ ਉਹਨਾਂ ਕਿਹਾ ਕਿ ਇਹ ਘਰ ਉਹਨਾਂ ਦਾ ਨਹੀਂ, ਫਿਰ ਇੱਧਰ ਆਏ ਨੇ। ਕਿੰਨੀ ਗਲਤ ਗੱਲ ਹੈ, ਸਾਨੂੰ ਪਤਾ ਵੀ ਨਹੀਂ ਔਰ ਅਸੀਂ ਸੋ ਰਹੇ ਹਾਂ।
तो अब कहाँ है लाडी जी और एमएलए साहब?
ਸਾਡੇ ਜਵਾਨ ਬੱਚੇ ਘਰ ਹੈ।
अब कहाँ है दोनों?
ਇਸ ਬਾਰੇ ਨਹੀਂ ਮੈਨੂੰ ਸਰ।
तो क्या चाहेंगे अब आप पुलिस से या?
ਬਸ ਸਰ, ਇਹੀ ਕਿ ਇਨਸਾਫ ਹੋਣਾ ਚਾਹੀਦਾ ਕਿ ਇਹ ਕਿੰਨੀ ਵੱਡੀ ਪੰਜਾਬ ਪੁਲਿਸ ਦੀ ਗਲਤੀ ਹੈ ਕਿ ਕਿਸੇ ਦੇ ਘਰ ਐਵੇਂ ਸਿੱਧੇ ਆ ਜਾਣਾ, ਲੇਡੀਜ਼ ਕੋਲੋਂ ਵੀ।
आपको लगता है कि लाडी जी के ऊपर ही मामला कोई दर्ज ना कर दे पुलिस?
ਡਰ ਹੈ ਜੀ ਸਾਨੂੰ।
ਹਾਂਜੀ, ਹਾਂਜੀ, ਡਰ ਹੈ ਜਿਵੇਂ ਸਾਡੇ ਆਪਣਿਆਂ ਦਾ ਪਤਾ ਨਹੀਂ ਲੱਗ ਰਿਹਾ, ਉਹਨਾਂ ਦਾ ਫੋਨ ਸਵਿਚ ਆਫ ਆ ਰਿਹਾ ਹੈ। ਅਸੀਂ ਖੁਦ ਪਰੇਸ਼ਾਨ ਆ, ਸਾਡੇ ਬੱਚੇ ਪਰੇਸ਼ਾਨ ਨੇ ਸਰ ਸਾਡਾ।
आपकी तरफ से भी कोई शिकायत दी जा रही है पुलिस में?
ਨਹੀਂ ਕੋਈ।
ਨਹੀਂ, ਨਹੀਂ ਸਰ, ਹਾਲੇ ਅਸੀਂ ਕੋਈ ਨਹੀਂ ਦੇ ਰਹੇ ਸਰ, ਅਸੀਂ ਕੋਈ ਨਹੀਂ ਦੇ ਰਹੇ।
तो लोकल करनाल पुलिस को भी नहीं उन्होंने बताया था संपर्क में?
वो बाद में।
ਹਾਂਜੀ, ਬਾਅਦ ਵਿੱਚ ਆਏ ਨੇ।
तो आपको लगता है कि लोकल पुलिस को तो बताना चाहिए था?
ਲੋਕਲ ਪੁਲਿਸ को लेके आना चाहिए था, बताना चाहिए था। लोकल पुलिस आती, फोन करती। ਗੁਰਨਾਮ ਸਿੰਘ ਸਰਪੰਚ ਵੀ ਰਹਿ ਚੁੱਕੇ ਨੇ, ਗੁਰਦੁਆਰਾ ਕਮੇਟੀ ਦੇ ਮੈਂਬਰ ਵੀ ਨੇ, ਮੌਜੂਦਾ ਬੰਦੇ ਨੇ, ਬਾਹਰ ਅੰਦਰ ਜਾਣ ਵਾਲੇ ਨੇ। ਲੋਕਲ ਪੁਲਿਸ ਫੋਨ ਵੀ ਕਰਦੀ ਤੇ ਗੁਰਨਾਮ ਸਿੰਘ ਆਪ ਜਾ ਕੇ ਥਾਣੇ ਪੇਸ਼ ਹੋ ਸਕਦੇ ਸਨ ਵੀ ਮੇਰੇ ਕੋਲ ਆਏ ਨੇ ਐਮਐਲਏ ਸਾਹਿਬ। ਐਸੀ ਕੋਈ ਗੱਲ ਨਹੀਂ ਜੀ, ਇਹਨਾਂ ਤੇ ਧੱਕਾ ਕੀਤਾ ਜੀ। ਧੱਕਾ ਕਰਨ ਤੋਂ ਬਾਅਦ ਇੱਥੇ ਪਿਆਰ ਨਾਲ ਬੈਠੇ ਨੇ, ਰੋਟੀ ਛਕੀ ਏ, ਚਾਹ ਪੀਤੀ ਏ, ਐਮਐਲਏ ਸਾਹਿਬ ਨਾਲ ਗੱਲ ਹੋਈ ਏ। ਐਮਐਲਏ ਸਾਹਿਬ ਨਾਲ ਗੱਲ ਹੋਣ ਤੋਂ ਬਾਅਦ ਬਾਹਰ ਖੁਦ ਗਏ ਨੇ, ਕੋਈ ਗੋਲੀ ਨਹੀਂ ਚੱਲੀ, ਕੋਈ ਗੱਡੀ ਨਹੀਂ ਭਜਾਈ, ਕੋਈ ਕੁਝ ਨਹੀਂ। ਇੱਕ ਫੋਰਚੂਨਰ ਗੱਡੀ ਉਹ ਲੈ ਗਏ ਨੇ। ਇਹ ਹੁਣ ਪੰਜਾਬ ਪੁਲਿਸਾਂ ਦੀ ਪਤਾ ਨਹੀਂ ਕਿਆ ਨੀਤੀ ਹੈ ਜੀ, ਕੀ ਨਹੀਂ ਨੀਤੀ।
ਟਰੀਟ ਕਰਨੇ ਆ।
ਹਾਂਜੀ, ਪਰਿਵਾਰ ਤੇ ਕੀ ਦਬਾਅ ਬਣਾ ਰਿਹਾ ਹੈ ਵੀ ਗੋਲੀ ਚਲਾਤੀ। ਹੁਣ ਇਹ ਪਤਾ ਨਹੀਂ ਕੋਈ ਗੁਰਨਾਮ ਸਿੰਘ ਤੇ ਨਾ ਕੇਸ ਦਰਜ ਕਰ ਦੇਣ, ਸਾਨੂੰ ਤੇ ਇਹ ਵੀ ਡਰ ਹੈ ਜੀ। ਪਰਿਵਾਰ ਸਾਰਾ ਘਰ ਕੋਈ ਨਹੀਂ, ਅਸੀਂ ਤੇ ਰਿਸ਼ਤੇਦਾਰ ਹਾਂ ਜੀ।
ਫੋਨ ਨਹੀਂ ਮਿਲ ਰਿਹਾ।
ਉਹਨਾਂ ਦਾ ਫੋਨ ਹੀ ਨਹੀਂ ਮਿਲ ਰਿਹਾ।
ਟੈਨਸ਼ਨ ਹੈ ਵੀ ਕੀ ਬਣੇਗਾ, ਕੀ ਨਹੀਂ ਬਣੇਗਾ। ਹੁਣ ਤੇ ਥੋੜਾ ਜਿਹਾ ਟਾਈਮ ਵੇਖ ਕੇ ਤੇ ਅਸੀਂ ਆਪ ਪੁਲਿਸ ਦੇ ਕੋਲ ਜਾਵਾਂਗੇ ਵੀ ਕੀ ਗੱਲ ਏ, ਵੀ ਸਾਡਾ ਬੰਦਾ ਦੱਸੋ।
तो डर लग रहा है आपको भी?
ਸਾਰਿਆਂ ਨੂੰ ਡਰ ਹੈ ਜੀ।
ਹਾਂ, ਸਾਡਾ ਭੂਆ ਦਾ ਬੇਟਾ।
ਐਸੀ ਗੱਲ ਨਹੀਂ ਗੀ ਵੀ ਹੁਣ ਤੇ ਮੰਨ ਲਓ ਵੀ ਇੱਕ ਐਮਐਲਏ ਇੱਥੋਂ ਦੇ ਮੇਨ ਸਾਡੇ ਐਸਜੀਪੀਸੀ ਦੇ ਬਣੇ ਹੋਏ ਨੇ, ਸਾਰਾ ਸਾਨੂੰ
ਜ਼ਿਲ੍ਹੇ ਦੇ ਮੇਨ ਬੰਦੇ ਨੇ ਇਸ ਟਾਈਮ ਗੁਰਨਾਮ ਸਿੰਘ ਲਾਡੀ, ਤੁਹਾਨੂੰ ਵੀ ਪਤਾ ਹੈ। ਬਸ ਤੇ ਉਹ ਤੁਹਾਨੂੰ ਆਪ ਇਹ ਖਤਰਾ ਵੀ ਕੁਛ ਕੀ ਪਤਾ ਜਿਹੜਾ ਨੰਬਰ ਬੰਦ ਕਿਉਂ ਆ ਰਿਹਾ ਕਦੇ।